ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਤੇ ਲਓ ਜੀ, ਅੱਜ ਬਣਾਏ ਆ ਜੀ ਆਪਾਂ ਨੇ ਨਾਰੀਅਲ ਦੇ ਲੱਡੂ ਪੂਰੇ ਐਨ ਨਰਮ ਤੇ ਮੁਲਾਇਮ, ਜਿਹੜੇ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ ਜੀ। ਸੋ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਏ ਆ, ਜਿਹੜਾ ਜਿਹੜਾ ਮੈਂ ਸਮਾਨ ਲਿਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ ਜੀ। ਤੇ ਜੇ ਤੁਸੀਂ ਵੀ ਇਸ ਦੀਵਾਲੀ ਤੇ ਵਧੀਆ ਮਠਿਆਈ ਬਣਾ ਕੇ ਖਾਣਾ ਚਾਹੁੰਦੇ ਹੋ ਘਰੇ ਤਿਆਰ ਕਰਕੇ, ਤਾਂ ਆਪਾਂ ਕਿਵੇਂ ਬਣਾ ਸਕਦੇ ਆ, ਮੈਂ ਪਹਿਲਾਂ ਹੋਰ ਵੀ ਬਹੁਤ ਸਾਰੀਆਂ ਵੀਡੀਓ ਚੈਨਲ ਤੇ ਪਾਈਆਂ ਹੋਈਆਂ, ਤੁਸੀਂ ਉਹ ਵੀ ਦੇਖ ਸਕਦੇ ਹੋ। ਤੇ ਅੱਜ ਆਪਾਂ ਨੇ ਇਹ ਲੱਡੂ ਕਿਵੇਂ ਬਣਾਉਣੇ ਆ, ਇਹ ਤੁਹਾਨੂੰ ਦੱਸਦੇ ਆ ਅੱਗੇ ਵੀਡੀਓ 'ਚ। ਤੇ ਅੱਜ ਫਿਰ ਰੈਸਪੀ ਕਰਦੇ ਆ ਸਟਾਰਟ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਤੇ ਜੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰ ਦਿਓ। ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ Diwali special ਨਾਰੀਅਲ ਦੇ ਲੱਡੂ। ਤੇ ਲਓ ਜੀ, ਨਾਰੀਅਲ ਦੇ ਲੱਡੂ ਬਣਾਉਣ ਵਾਸਤੇ ਆਪਾਂ ਨੂੰ ਚਾਹੀਦਾ ਨਾਰੀਅਲ, ਠੀਕ ਹੈ ਜੀ, ਇਹਨੂੰ ਖੋਪਾ ਵੀ ਕਹਿ ਦਿੰਦੇ ਆ। ਤੇ ਆਪਾਂ ਨੇ ਦੋ ਪੀਸ ਨਾ ਇਸ ਤਰੀਕੇ ਦੇ ਆਪਾਂ ਨੇ ਕੱਟ ਲਏ ਆ ਜੀ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਮਿਕਸੀ ਦੇ ਜੱਗ ਦੇ ਵਿੱਚ ਪਾ ਕੇ ਇਹਨਾਂ ਦਾ ਜਿਹੜਾ ਬਰੀਕ ਹੈ ਉਹ ਪਾਊਡਰ ਬਣਾ ਲਵਾਂਗੇ। ਜਿਵੇਂ ਕਿ ਨਾਰੀਅਲ ਦਾ ਬੁਰਾਦਾ ਹੁੰਦਾ ਨਾ, ਉਸ ਤਰੀਕੇ ਦਾ ਆਪਾਂ ਨੇ ਇਹਨੂੰ ਕਰ ਲੈਣਾ ਹੈ, ਜਾਂ ਤੁਸੀਂ ਇਹਦੀ ਜਗ੍ਹਾ ਤੇ ਨਾਰੀਅਲ ਦਾ ਬੁਰਾਦਾ ਵੀ ਵਰਤ ਸਕਦੇ ਹੋ। ਤੇ ਲਓ ਜੀ, ਨਾਰੀਅਲ ਆਪਾਂ ਨੇ ਪੀਸ ਲਿਆ, ਇਸ ਤਰੀਕੇ ਦਾ ਹੋ ਗਿਆ ਇਹ। ਇਹ ਨਾਰੀਅਲ ਆਪਾਂ ਨੇ ਤਾਂ ਪੀਸਿਆ ਏ ਕਿਉਂਕਿ ਜਿਹੜਾ ਨਾਰੀਅਲ ਆਪਾਂ ਨੇ ਪੀਸਿਆ ਇਹਦੇ ਵਿੱਚ ਤੇਲ ਹੁੰਦਾ, ਠੀਕ ਆ ਜੀ। ਜਿਹੜਾ ਆਪਾਂ ਬੁਰਾਦਾ ਮੁੱਲ ਲੈ ਕੇ ਆਉਂਦੇ ਆ, ਉਹਦੇ 'ਚੋਂ ਤੇਲ ਕੱਢਿਆ ਹੁੰਦਾ ਏ, ਇਸ ਕਰਕੇ ਜਿਹੜੀ ਇਹਦੇ ਵਿੱਚ ਜ਼ਿਆਦਾ ਕਰੰਟ ਹੋਊਗਾ, ਇਹ ਜ਼ਿਆਦਾ ਵਧੀਆ ਏ। ਤੇ ਲਓ ਜੀ, ਹੁਣ ਚੱਲਦੇ ਹਾਂ ਅਗਲੇ ਪ੍ਰੋਸੈਸ ਤੇ। ਲਓ ਜੀ, ਹੁਣ ਆਪਾਂ ਨੇ ਇੱਕ ਕੜਾਹੀ ਰੱਖ ਲਈ ਹੈ ਜੀ ਗੈਸ ਤੇ, ਤੇ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਆਪਾਂ ਨੇ ਪਾ ਲਿਆ। ਤੇ ਜਦੋਂ ਪਾਣੀ ਗਰਮ ਹੋ ਜਾਵੇ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਲੀਟਰ ਦੁੱਧ, ਠੀਕ ਹੈ ਜੀ। ਦੁੱਧ ਲੈਣਾ ਆਪਾਂ ਨੇ ਮੈਂਸ ਦਾ, ਯਾਨੀ ਬਫੈਲੋ ਮਿਲਕ। ਤੇ ਲਓ ਜੀ, ਦੁੱਧ ਆਪਾਂ ਨੇ ਕੜਾਹੀ ਦੇ ਵਿੱਚ ਪਾ ਲਿਆ। ਤੇ ਜਿਹੜਾ ਮੈਂ ਥੋੜ੍ਹਾ ਜਿਹਾ ਪਹਿਲਾਂ ਪਾਣੀ ਪਾਇਆ ਤਾ ਨਾ ਕੜਾਹੀ ਦੇ ਵਿੱਚ, ਉਹ ਤਾਂ ਕਰਕੇ ਪਾਇਆ ਏ ਕਿਉਂਕਿ ਕੜਾਹੀ ਆ ਥੋੜ੍ਹੀ ਜਿਹੀ ਗਰਮ ਹੋ ਜਾਂਦੀ ਆ, ਤੇ ਇਸ ਕਰਕੇ ਨਾ ਦੁੱਧ ਆ ਜਿਹੜਾ ਫਿਰ ਇੱਕ ਲਖਤ ਥੱਲੇ ਨਹੀਂ ਲੱਗਦਾ। ਜਦੋਂ ਆਪਾਂ ਸਿੱਧਾ ਕੜਾਹੀ ਦੇ ਵਿੱਚ ਦੁੱਧ ਪਾਉਂਦੇ ਆ ਤਾਂ ਉਹ ਥੱਲੇ ਲੱਗ ਜਾਂਦਾ ਏ। ਤੁਸੀਂ ਵੀ ਜਦੋਂ ਦੁੱਧ ਗਰਮ ਕਰਨਾ ਤਾਂ ਹਲਕਾ ਜਿਹਾ ਪਹਿਲਾਂ ਕੜਾਹੀ ਦੇ ਵਿੱਚ ਕਿਸੇ ਵੀ ਬਰਤਨ ਦੇ ਵਿੱਚ ਪਾ ਕੇ ਪਾਣੀ ਗਰਮ ਕਰੋ, ਉਸ ਤੋਂ ਬਾਅਦ ਦੁੱਧ ਪਾਓ। ਤੇ ਲਓ ਜੀ, ਇਹਨੂੰ ਹੁਣ ਆਪਾਂ ਦੁੱਧ ਨੂੰ ਪਕਾਵਾਂਗੇ ਜਦੋਂ ਤੱਕ ਕਿ ਇਹ ਅੱਧਾ ਨਹੀਂ ਰਹਿ ਜਾਂਦਾ। ਜਦੋਂ ਇਹ ਆਪਣਾ ਅੱਧਾ ਰਹਿ ਗਿਆ, ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ ਨਾਰੀਅਲ। ਤੇ ਲਓ ਜੀ, ਹੁਣ ਆਪਾਂ ਇਹਨੂੰ ਦੁੱਧ ਨੂੰ ਐਨ ਕਾੜ ਕਾੜ ਕੇ ਹਿਲਾ ਹਿਲਾ ਕੇ ਯਾਨੀ ਅੱਧਾ ਕਰ ਲੂੰਗੇ, ਯਾਨੀ ਕਹਿਣ ਦਾ ਮਤਲਬ ਆਪਾਂ ਨੇ ਖੋਆ ਕੱਢਣਾ ਏ, ਠੀਕ ਹੈ ਜੀ। ਯਾਨੀ ਪੂਰਾ ਖੋਆ ਨਹੀਂ ਬਣਾਉਣਾ ਆਪਾਂ ਨੇ, ਹਾਫ ਖੋਆ ਯਾਨੀ ਅੱਧਾ ਖੋਆ ਬਣਾਉਣਾ ਏ। ਤੇ ਇਹਨੂੰ ਹੁਣ ਕਾੜ ਲੈਂਦੇ ਆ ਜੀ ਆਪਾਂ, ਮਿਲਦੇ ਆ ਫਿਰ।
ਤੇ ਲਓ ਜੀ, ਦੁੱਧ ਆ ਜਿਹੜਾ ਆਪਣਾ ਗਾੜਾ ਹੋ ਚੁੱਕਿਆ ਜੀ। ਆਹ ਦੇਖੋ, ਅੱਧਾ ਕੁ ਇਹ ਰਹਿ ਚੁੱਕਿਆ ਏ। ਜ਼ਿਆਦਾ ਵੀ ਗਾੜਾ ਨਹੀਂ ਕਰਨਾ ਹੁਣ ਆਪਾਂ ਨੇ ਇਹ, ਕਿਉਂਕਿ ਫਿਰ ਜਿਹੜਾ ਨਾਰੀਅਲ ਉਹ ਆਪਣਾ ਪੱਕਣਾ ਵੀ ਨਹੀਂ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਆ ਨਾਰੀਅਲ ਜਿਹੜਾ ਆਪਾਂ ਨੇ ਪੀਸ ਕੇ ਰੱਖਿਆ। ਤੇ ਹੁਣ ਇਹਦੇ ਨਾਲ ਪਕਾਵਾਂਗੇ ਆਪਾਂ ਐਨ ਚੰਗੀ ਤਰ੍ਹਾਂ। ਤੇ ਇਸ ਟਾਈਮ ਤੇ ਸੇਕ ਆ ਜਿਹੜਾ ਤੁਸੀਂ ਮੀਡੀਅਮ ਕਰ ਲਿਓ, ਠੀਕ ਹੈ ਜੀ, ਜ਼ਿਆਦਾ ਓਵਰ ਸੇਕ ਨਾ ਰੱਖਿਓ। ਤੇ ਲਓ ਜੀ, ਇਹਨੂੰ ਹੁਣ ਹੌਲੀ ਹੌਲੀ ਆਪਾਂ ਪਕਾਉਂਦੇ ਆ ਜਦੋਂ ਤੱਕ ਕਿ ਇਹ ਐਨ ਇਕੱਠਾ ਨਹੀਂ ਹੋ ਜਾਂਦਾ। ਤੇ ਲਓ ਜੀ, ਜਦੋਂ ਆਪਾਂ ਨਾਰੀਅਲ ਨੂੰ ਪਕਾਉਂਦੇ ਪਕਾਉਂਦੇ ਇਸ ਤਰੀਕੇ ਦਾ ਇਹ ਹੋ ਜਾਵੇ, ਫਿਰ ਆਪਾਂ ਨੇ ਇਹਦੇ ਵਿੱਚ ਐਡ ਕਰ ਦੇਣੀ ਆ ਜੀ ਖੰਡ, ਠੀਕ ਹੈ ਜੀ। ਆਪਾਂ ਨੇ ਦੋ ਲਏ ਸੀਗੇ ਨਾਰੀਅਲ ਦੇ ਗੁੱਟ ਤੇ ਥੋੜ੍ਹਾ ਜਿਹਾ ਦੁੱਧ, ਇਸ ਕਰਕੇ ਤਕਰੀਬਨ ਤੁਸੀਂ ਜੇ ਤੁਹਾਨੂੰ ਗ੍ਰਾਮ 'ਚ ਦੱਸਾਂ ਤਾਂ ਤੁਸੀਂ ਦੋ ਸੌ ਗ੍ਰਾਮ ਇਹਦੇ ਵਿੱਚ ਖੰਡ ਪਾਉਣੀ ਆ। ਤੇ ਜੇ ਜੇ ਤੁਸੀਂ ਕੌਲੀ ਕੱਪ ਦਾ ਨਾਪ ਲੈਣਾ ਤਾਂ ਤੁਸੀਂ ਪੌਣੀ ਕੌਲੀ ਖੰਡ ਦੀ ਪਾਉਣੀ ਆ, ਠੀਕ ਹੈ ਜੀ। ਗ੍ਰਾਮ ਦੇ ਵਿੱਚ ਦੋ ਸੌ ਗ੍ਰਾਮ, ਤੇ ਊਂ ਜੇ ਕੌਲੀ ਦਾ ਹਿਸਾਬ ਪਾਉਣਾ ਤਾਂ ਪੌਣੀ ਕੌਲੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਕਰਦੇ ਹਾਂ ਮਿਕਸ ਚੰਗੀ ਤਰ੍ਹਾਂ ਇਸ ਤਰੀਕੇ ਨਾਲ। ਜਦੋਂ ਖੰਡ ਐਨ ਮੈਲਟ ਹੋ ਗਈ, ਘੁਲ ਗਈ, ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਕਰਾਂਗੇ ਠੰਡਾ। ਤੇ ਲਓ ਜੀ, ਹੁਣ ਆਪਾਂ ਨੇ ਮੀਡੀਅਮ ਸੇਕ ਤੇ ਖੰਡ ਹੈ ਜਿਹੜੀ ਚੰਗੀ ਤਰ੍ਹਾਂ ਮੈਲਟ ਕਰਕੇ ਉਸ ਤੋਂ ਬਾਅਦ ਵੀ ਤਕਰੀਬਨ ਆਪਾਂ ਨੇ ਇਹ ਪੰਜ ਚਾਰ ਮਿੰਟ ਹੋਰ ਪਕਾਉਣਾ। ਤੇ ਲਓ ਜੀ, ਇਹਨੂੰ ਹੌਲੀ ਹੌਲੀ ਪਕਾ ਲੈਂਦੇ ਆ ਜੀ ਹੋਰ। ਤੇ ਲਓ ਜੀ, ਖੰਡ ਪਾਉਣ ਤੋਂ ਬਾਅਦ ਨਾ ਇਹ ਜਦੋਂ ਆਪਾਂ ਇਹਨੂੰ ਪਕਾਉਂਗੇ, ਇੱਕ ਵਾਰ ਇਹ ਦੁਬਾਰਾ ਤੋਂ ਪਤਲਾ ਹੋਊਗਾ, ਕਿਉਂਕਿ ਖੰਡ ਚੀਨੀ ਹੈ ਜਿਹੜੀ ਉਹ ਪਾਣੀ ਛੱਡਦੀ ਆ। ਤੇ ਉਸ ਤੋਂ ਬਾਅਦ ਆਪਾਂ ਨੇ ਇਹ ਪੰਜ ਸੱਤ ਮਿੰਟ ਹੋਰ ਪਕਾਉਣਾ ਹੈ ਜਦੋਂ ਖੰਡ ਦਾ ਪਾਣੀ ਐਨ ਸੁੱਕ ਗਿਆ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਆ ਜੀ। ਤੇ ਲਓ ਜੀ, ਲੱਡੂਆਂ ਦਾ ਮਿਕਸਚਰ ਬਣ ਕੇ ਰੈਡੀ ਹੈ ਜੀ। ਆਪਾਂ ਨੇ ਛੇ ਸੱਤ ਮਿੰਟ ਇਹ ਹੋਰ ਪਕਾ ਲਿਆ, ਠੀਕ ਹੈ ਜੀ। ਛੇ ਸੱਤ ਮਿੰਟ ਬਾਅਦ ਜਦੋਂ ਇਹ ਇੱਦਾਂ ਨਾ ਕਾਠਾ ਕਾਠਾ ਜਿਹਾ ਹੋਣ ਲੱਗ ਜਾਵੇ, ਯਾਨੀ ਆਪਸ ਵਿੱਚ ਨਾ ਇਹ ਇੱਕ ਤਰ੍ਹਾਂ ਦਾ ਡੋ ਬਣਨ ਲੱਗ ਜਾਂਦਾ। ਦੇਖੋ, ਜਿਵੇਂ ਆਪਾਂ ਆਟਾ ਗੁੰਨਦੇ ਆ ਨਾ, ਇਹ ਸਾਰਾ ਜੁੜਨ ਲੱਗ ਗਿਆ ਇਸ ਟਾਈਮ। ਤੇ ਇਸ ਟਾਈਮ ਤੇ ਕਿਆ ਕਰਨਾ, ਗੈਸ ਕਰ ਦੇਣਾ ਆਪਾਂ ਨੇ ਹੁਣ ਬੰਦ, ਠੀਕ ਹੈ ਜੀ। ਤੇ ਇਹਨੂੰ ਕਰਦੇ ਹਾਂ ਹੁਣ ਆਪਾਂ ਠੰਡਾ, ਗੈਸ ਆਪਾਂ ਨੇ ਆਫ ਕਰਤੀ ਆ। ਤੇ ਠੰਡਾ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਨਾਰੀਅਲ ਦੇ ਲੱਡੂ ਆ ਜਿਹੜੇ ਆਪਾਂ ਵੱਟ ਕੇ ਉਹ ਤਿਆਰ ਕਰੂੰਗੇ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਠੰਡਾ ਕਰ ਲੈਂਦੇ ਆ ਜੀ ਤੇ ਮਿਲਦੇ ਆ ਉਸ ਤੋਂ ਬਾਅਦ। ਤੇ ਲਓ ਜੀ, ਲੱਡੂਆਂ ਦਾ ਮਿਕਸਚਰ ਜਿਹੜਾ ਆਪਣਾ ਠੰਡਾ ਹੋ ਚੁੱਕਿਆ ਜੀ, ਆਪਾਂ ਨੇ ਇਹ ਥਾਲੀ ਦੇ ਵਿੱਚ ਕੱਢ ਲਿਆ ਤਾਂ, ਠੀਕ ਹੈ ਜੀ। ਤੇ ਹੁਣ ਇਹ ਬਿਲਕੁਲ ਠੰਡਾ ਏ ਤੇ ਐਨ ਲੱਡੂ ਜਿਹੜੇ ਆਪਣੇ ਵੱਟ ਹੋ ਰਹੇ ਆ ਜੀ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਕਿੰਨੇ ਵਧੀਆ ਲੱਡੂ ਜਿਹੜੇ ਵੱਟ ਹੋ ਰਹੇ ਆ, ਐਨ ਪੂਰੇ ਨਰਮ ਮੁਲਾਇਮ ਬਣ ਕੇ ਜਿਹੜੇ ਲੱਡੂ ਇਹ ਤਿਆਰ ਹੋਣਗੇ। ਤੁਸੀਂ ਇਹਦੇ ਵਿੱਚ ਥੋੜ੍ਹਾ ਬਹੁਤਾ ਇਲਾਇਚੀ ਪਾਊਡਰ ਵੀ ਐਡ ਕਰ ਸਕਦੇ ਹੋ, ਕੋਈ ਫੂਡ ਕਲਰ ਵੀ ਪਾ ਸਕਦੇ ਹੋ ਜੇ ਤੁਹਾਨੂੰ ਕੋਈ ਫੂਡ ਕਲਰ ਵਧੀਆ ਲੱਗਦਾ ਹੈ, ਉਹ ਤੁਹਾਡੀ ਆਪਣੀ ਮਰਜ਼ੀ ਹੈ ਜੀ, ਠੀਕ ਹੈ ਜੀ। ਪੂਰੀ ਪਿਓਰ ਚੀਜ਼ ਬਣੀ ਹੈ ਇਹ। ਸੋ ਇਸ ਦੀਵਾਲੀ 'ਤੇ ਤੁਸੀਂ ਇੱਦਾਂ ਦੀ ਕੋਈ ਵੀ ਮਠਿਆਈ ਘਰੇ ਬਣਾ ਕੇ ਜ਼ਰੂਰ ਤਿਆਰ ਤਿਆਰ ਕਰਿਓ ਜੀ, ਠੀਕ ਹੈ ਜੀ। ਕਿਉਂਕਿ ਤੁਹਾਨੂੰ ਵੀ ਪਤਾ ਹੈ ਬਾਹਰਲੀਆਂ ਮਠਿਆਈਆਂ ਜਿਹੜੀਆਂ ਉਹ ਕਿਵੇਂ ਦੀਆਂ ਹੁੰਦੀਆਂ। ਆਹ ਦੇਖੋ ਕਿੰਨੇ ਵਧੀਆ ਲੱਡੂ ਜਿਹੜੇ ਇਹ ਬਣ ਚੁੱਕੇ ਆ। ਤੇ ਹੁਣ ਆਪਾਂ ਇਹਨਾਂ ਨੂੰ ਬਣਾ ਬਣਾ ਕੇ ਇਦਾਂ ਦੇ ਬਰਤਨ ਦੇ ਵਿੱਚ ਰੱਖ ਲੈਂਦੇ ਆ ਜੀ। ਤੇ ਲਓ ਜੀ, ਲੱਡੂ ਬਣ ਕੇ ਹੋ ਗਏ ਜੀ ਤਿਆਰ। ਆਹ ਦੇਖੋ ਕਿੰਨੇ ਵਧੀਆ ਇਹ ਬਣ ਕੇ ਤਿਆਰ ਹੋਏ ਆ ਜੀ। ਸੋ ਇਸ ਤਰੀਕੇ ਨਾਲ ਤੁਸੀਂ ਘਰੇ ਆ ਜਿਹੜੇ ਨਾਰੀਅਲ ਦੇ ਲੱਡੂ ਬਣਾ ਕੇ ਤਿਆਰ ਕਰ ਸਕਦੇ ਹੋ ਜੀ ਇਸ ਦੀਵਾਲੀ ਤੇ, ਕਿਉਂਕਿ ਇਹ ਪੂਰੇ ਪਿਓਰ ਬਣੇ ਆ ਜੀ, ਐਨ ਸ਼ੁੱਧ ਹੈ, ਕੋਈ ਇਹਦੇ ਵਿੱਚ ਮਿਲਾਵਟ ਨਹੀਂ ਹੈਗੀ। ਸੋ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਨਾਲ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਨਾਲੇ ਤੁਹਾਨੂੰ ਇੱਕ ਚੀਜ਼ ਹੋਰ ਵੀ ਦੱਸਣੀ ਹੈ ਜੀ, ਇਹ ਲੱਡੂਆਂ ਦੇ ਵਿੱਚ ਤੁਸੀਂ ਥੋੜ੍ਹੀ ਬਹੁਤੀ ਸੂਜੀ ਜ਼ਰੂਰ ਐਡ ਕਰ ਲਿਓ, ਕਿਉਂਕਿ ਨਾਰੀਅਲ ਦੇ ਵਿੱਚ ਜ਼ਿਆਦਾ ਤੇਲ ਹੁੰਦਾ ਨਾ, ਇਸ ਕਰਕੇ ਲੱਡੂਆਂ ਨੇ ਥੋੜ੍ਹਾ ਜਿਹਾ ਤੇਲ ਛੱਡ ਤਿਆ, ਠੀਕ ਹੈ ਜੀ। ਇਹ ਦੱਸਣਾ ਜ਼ਰੂਰੀ ਸੀਗਾ ਕਿਉਂਕਿ ਮੈਂ ਵੀ ਪਹਿਲੀ ਵਾਰ ਬਣਾਏ ਆ। ਤੁਸੀਂ ਇਹਦੇ ਵਿੱਚ ਅੱਧੀ ਪੌਣੀ ਕੌਲੀ ਸੂਜੀ ਦੀ ਭੁੰਨ ਕੇ ਪਾ ਦਿਓ, ਉਹ ਨਾਲ ਕਿਆ ਹੋਊਗਾ, ਕਿਉਂਕਿ ਜਿਹੜਾ ਘੀ ਆ ਉਹ ਐਡਜਸਟ ਹੋ ਜਾਊਗਾ, ਠੀਕ ਹੈ ਜੀ। ਇਹ ਇਸ ਇਸ ਕਰਕੇ ਦੱਸ ਰਿਹਾ ਕਿ ਲੱਡੂਆਂ ਨੇ ਥੋੜ੍ਹਾ ਥੋੜ੍ਹਾ ਤੇਲ ਛੱਡ ਤਿਆ। ਤੁਸੀਂ ਇਹਦੇ ਵਿੱਚ ਸੂਜੀ ਪਾਉਂਗੇ ਨਾ ਭੁੰਨ ਕੇ ਅੱਧੀ ਪੌਣੀ ਕੌਲੀ, ਤਾਂ ਇਹ ਘੀ ਨਹੀਂ ਛੱਡੂਗੇ, ਠੀਕ ਹੈ ਜੀ। ਤੇ ਲਓ ਜੀ, ਜਾਣਕਾਰੀ ਵਧੀਆ ਲੱਗੀ, ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਆ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।